ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome ਹੈ ਜੀ ਆਪਣੀ ਨਵੀਂ ਵੀਡੀਓ 'ਚ। ਲਓ ਜੀ ਬਾਈ, ਗੁਰਦੀਪ ਬਾਈ ਵਾਲੀ ਲੈ ਕੇ ਬਲੈਰੋ ਏਰੀਆ ਦੇਖਣ ਆਏ ਤੇ ਬੰਦੇ ਕਾ ਮਹਾ ਚੱਲਣ ਵਾਲੇ ਗੱਲਬਾਤ ਕਰੇ ਆਉਂਦੇ ਆ ਹਨਾ, ਵੀ ਕਦੋਂ ਮਸ਼ੀਨ ਚਲਾਉਂਦਾ ਹਨਾ। ਬਾਕੀ ਉਹਦੇ ਬਾਅਦ ਗੱਲ ਤਾਂ ਬਾਈ ਕਰਨ ਆਏ ਤੇ ਉਹ ਇਹੋ ਜਿਹਾ ਕਾਹਦੇ ਆਏ, ਉਦਣ ਦਾ ਮੀਂਹ ਨਹੀਂ ਪਿਆ। ਅੱਜ ਹਜੇ ਆ ਕੇ ਮੋਨੂ ਬਾਈ ਦੇ ਆਪਣੇ ਹੋਟਲ ਤੇ ਖੜੇ ਆ। ਆਹ ਜੀ ਮੋਨੂ ਦਾ ਹੋਟਲ ਆ, ਉਹ ਸਾਹਮਣੇ ਮੋਨੂ ਦਾ ਭਾਈ ਖੜਾ ਹੋਟਲ ਤੇ ਹਨਾ। ਬਸ ਜਦਾਂ ਹੀ ਬਾਈ ਮੀਂਹ, ਇੰਨਾ ਮੀਂਹ ਪੈਂਦਾ, ਮੈਂ ਕਹਿੰਦਾ ਵੀ ਤੁਸੀਂ ਪੁੱਛੋ ਨਾ ਕੁਛ। ਹੁਣ ਵੀ ਮੀਂਹ ਪੂਰਾ ਪੈ ਰਿਹਾ, ਫੁੱਲ ਮੀਂਹ ਪੈ ਰਿਹਾ। ਦੇਖੋ ਇੰਨਾ ਮੀਂਹ ਪੈਂਦਾ ਵੀ ਮੀਂਹ ਨੇ ਧੰਨ ਧੰਨ ਕਰਾਈ ਪਿਆ, ਰੰਗ ਬੰਨੇ ਪਏ ਆ। ਉਹ ਮੋਨੂ ਦਾ ਭਾਈ ਸਮੋਸੇ ਵੇਚਦਾ, ਉਹ ਦੇ ਖੜਾ, ਜਿਵੇਂ ਮੋਨੂ ਦੀ ਕਾਪੀ ਹੋ ਬਾਈ ਇਹ ਵੀ। ਉਹ ਦੇ ਉਰੇ ਮੈਂ ਕਿਹਾ ਚਲੋ ਜਾ ਕੇ ਨਾ ਗੱਲਬਾਤ ਕਰਿਆ ਆਉਂਦੇ ਆ। ਕੱਲ ਨੂੰ ਮਸ਼ੀਨ ਉਰੇ ਭੇਜ ਦਾਂਗੇ, ਕੱਲ ਤੇ ਬਾਅਦ ਫਿਰ ਅਗਲੇ ਦਿਨ ਜਿਹੜੀ ਮਸ਼ੀਨ ਆ ਨਾ ਚਲੋ ਚਲਾ ਦਾਂਗੇ। ਪਰ ਕਹਿੰਦੇ ਜੋ ਕੋ ਕਰਮਾਂ ਦੇ ਵਿੱਚ ਲਿਖਿਆ ਹਨਾ ਵੀ ਹੋਣਾ ਉਹੀ ਆ। ਉੱਥੇ ਤੇ ਮੀਂਹ ਦੇ ਗਿੱਲੇ ਦੇ ਨਾ ਭੱਜੇ ਤੇ ਵੀ ਚਲੋ ਹੁਣ ਸੁੱਖੇ ਏਰੀਏ ਚੱਲਦੇ ਆ, ਪਰ ਇੱਥੇ ਬਈ ਗਿੱਲਾ ਹੋ ਗਿਆ। ਉੱਥੇ ਅੱਜ ਫੇਰ ਮੀਂਹ ਪੈ ਗਿਆ, ਉੱਥੇ ਸਵੇਰ ਦਾ ਹੀ ਨਹੀਂ ਹਟਦਾ। ਅੱਜ ਉਰੇ ਤਾਂ ਚਲੋ ਹੁਣੇ ਆਇਆ ਜੇ ਕਾ ਪੰਦਰਾਂ ਵੀਹ ਮਿੰਟ ਹੋਏ ਆ, ਉੱਥੇ ਤਾਂ ਸਵੇਰ ਦਾ ਹੀ ਨਹੀਂ ਹਟਦਾ। ਬਾਕੀ ਗੁਰਦੀਪ ਬਾਈ ਦੀ ਗੱਡੀ ਬਲੈਰੋ ਲਿਆਏ ਤੇ ਮਨੀ ਬੈਠਾ ਇੱਧਰ। ਕਿੱਦਾਂ ਮਨੀ?
ਵਧੀਆ ਭਾਜੀ।
ਹਾਂ
ਬਾ ਮੀਂਹ ਨੇ ਧੰਨ ਧੰਨ ਕਰਾਈ ਪਈ ਆ ਭਾਜੀ।
ਹੂੰ ਬੰਦੇ ਆਪਣੇ ਵੀਡੀਓ ਤੇ ਕਮੈਂਟ ਕਰੀ ਜਾਂਦੇ ਆ, ਕਹਿੰਦੇ ਜੋਗਾ ਤਾਂ ਭੱਜਿਆ ਵੀ NINDER ਰੋਟੀ ਨਹੀਂ ਵਧੀਆ ਦਿੰਦਾ ਭਾਈ, ਟਾਈਮ ਨਾਲ ਰੋਟੀ ਨਹੀਂ ਦਿੰਦਾ।
ਹਾਂ, ਮੈਂ ਕਹਿੰਦਾ ਭਾਜੀ ਪੂਰੀ ਵਧੀਆ ਰੋਟੀ ਮਿਲਦੀ ਆ, ਤਿੰਨ ਟਾਈਮ ਰੋਟੀ ਮਿਲਦੀ ਆ।
ਹੈਂ
ਜਿਹੜੀ ਦਾਲ ਸਬਜ਼ੀ ਕਹੀ ਦੀ ਉਹੀ ਦਾਲ ਸਬਜ਼ੀ ਢਾਬੇ ਤੋਂ ਲਿਆ ਕੇ ਦਿੰਦੇ ਆ। ਹੋਰ ਦੱਸੋ ਹੁਣੇ ਕੀ ਕਰਦੇ?
ਕਹਿੰਦੇ ਰੋਟੀ ਨਹੀਂ ਬਾਈ ਦਿੰਦਾ ਤਾਂ ਭੱਜਿਆ।
ਨਾ ਜੀ ਨਾ, ਇਹੋ ਜਿਹਾ ਕੋਈ ਗੱਲਬਾਤ ਨਹੀਂ ਗੀ।
ਹੈਂ
ਹਰ ਇੱਕ ਤਰ੍ਹਾਂ ਦੀ ਦਾਲ ਸਬਜ਼ੀ ਜਿਹੜੀ ਪੁੱਛ ਕੇ ਜਾਂਦੇ ਆ ਸਾਡੇ ਤੋਂ ਕਿਹੜੀ ਦਾਲ ਸਬਜ਼ੀ ਖਾਣੀ ਆ ਤੁਸੀਂ।
ਹੂੰ
ਤਿੰਨ ਟਾਈਮ ਰੋਟੀ ਆਉਂਦੀ ਆ ਭਾਜੀ। ਸੁਬਾਹ ਅੱਠ ਵਜੇ, ਸਾਢੇ ਅੱਠ ਵਜੇ ਰੋਟੀ ਆ ਜਾਂਦੀ ਆ, ਦੁਪਹਿਰੇ ਡੇਢ ਵਜੇ, ਸ਼ਾਮ ਨੂੰ ਅੱਠ ਵਜੇ ਰੋਟੀ ਸਾਡੀ ਆ ਜਾਣੀ ਹੁੰਦੀ ਆ।
ਹੂੰ ਬ ਮੈਂ ਉਹੀ ਮੈਂ ਉਹੀ ਕਹਿਣਾ,
ਚਾਹੇ ਮਸ਼ੀਨ ਅੱਡੇ ਤੇ ਲੇਟ ਆਵੇ ਚਾਹੇ ਪਹਿਲਾਂ ਆ ਜਾਏ।
ਮੈਂ ਉਹੀ ਤਾਂ ਕਹਿਣਾ ਵੀ ਤੁਸੀਂ ਬਾਈ ਆਪਣਾ ਖਿਆਲ ਰੱਖਿਓ ਨਾ ਕਿਤੇ ਭੁੱਖੇ ਮਰ ਜਾਓ ਤੁਸੀਂ ਵੀ। ਹੈਂ
ਨਹੀਂ ਨਹੀਂ ਬਾਈ, ਤੁਹਾਨੂੰ
ਬਾਈ ਕਹਿਣੇ ਨੂੰ ਜੋ ਕੋ ਮਰਜ਼ੀ ਕਹੀ ਜਾਵੇ ਹਨਾ, ਬੰਦੇ ਪਤਾ ਨਹੀਂ ਕਹੇ ਜੇ ਯਾਰ ਆਪਣੇ ਵੀਡੀਓ ਦੇਖਣ ਵਾਲੇ ਵਿੱਚ ਬੰਦੇ ਹੈ ਤਾਂ ਆਪਣੇ ਬੰਦੇ ਆ ਉਹ ਜਿਹੜੇ ਕਹਿੰਦੇ ਆ ਬੰਦਿਆਂ ਨੂੰ ਭਜਾਉਣੇ ਵਾਲੇ ਹੀ ਆ।
ਹਾਂਜੀ
ਚੰਗਾ ਨਹੀਂ ਨਾ ਸੋਚਦਾ ਅਗਲਾ ਭਜਾਉਣੇ ਵਾਲੇ।
ਨਹੀਂ, ਗਲਤ ਗੱਲ ਆ ਭਾਜੀ।
ਹਾਂ ਬਾਈ ਮੇਰੇ ਬਾਰੇ ਕਿਤੇ ਜਿਹੜੇ ਬੰਦੇ ਨੈਗੇਟਿਵ ਕਮੈਂਟ ਕਰਦੇ ਆ, ਬਾਹਰ ਦੇ ਬੰਦੇ ਥੋੜ੍ਹੀ ਆ, ਮੇਰੇ ਆਪਣੇ ਆ ਉਹ।
ਹੂੰ
ਹਨਾ। ਉਹ ਤਾਂ ਐਂ ਕਹਿੰਦਾ ਵੀ ਕਦ NINDER ਬਰਬਾਦ ਹੋਵੇ, ਕਦ ਇਹਨੂੰ ਹੈਂ ਬਾਈ, ਰੱਬ ਨਾ ਬਰਬਾਦ ਕਰੇ।
ਆਏ ਨਹੀਂ ਬਰਬਾਦ ਹੁੰਦਾ ਬਾਈ, ਆਏ ਨਹੀਂ ਬਰਬਾਦ ਹੁੰਦਾ। ਰੱਬ ਲੱਤਾਂ, ਜੇ ਰੱਬ ਨੇ ਚੜਾਈ ਦਿੱਤੀ ਆ ਤਾਂ ਲੱਤਾਂ ਖਿੱਚਣ ਵਾਲੇ ਵੀ ਬਹੁਤ ਦਿੱਤੇ ਹੁੰਦੇ ਆ ਜੀ।
ਹਾਂ, ਬਸ ਉਹੀ ਕਹਿਣਾ ਨਾ।
ਕਹਿੰਦੇ ਜਦੋਂ ਹਾਥੀ ਲੰਘਦਾ ਕੁੱਤੇ ਕਈ ਭੌਂਕਦੇ ਆ।
ਹਾਂ, ਦੱਸ ਕਿਹੜਾ ਮੈਂ ਰੋਟੀ ਕਹਿੰਦੇ ਰੋਟੀ ਨਹੀਂ ਬਾਈ ਦਿੰਦਾ ਟਾਈਮ ਨਾਲ ਬਾਈ।
ਨਾ ਜੀ ਨਾ, ਮੈਂ ਕਹਦੀ ਆ ਬਾਈ ਸਾਨੂੰ ਤਾਂ ਚਾਹ ਵੀ ਜਿੰਨੇ ਵਾਰੀ ਜਿਹੜੇ ਮਰਜ਼ੀ ਢਾਬੇ ਤੇ ਅਸੀਂ ਚਲੋ ਰਸਤੇ ਚੱਲ ਕੇ ਆਈ ਆ ਗੱਡੀ, ਜਿਹੜੇ ਢਾਬੇ ਤੇ ਕਹਿ ਦਿੰਦੇ ਸੀ ਭਾਜੀ ਚਾਹ ਪੀਣੀ ਆ, ਚਾਹ ਦੇ ਨਾਲ ਭਾਜੀ ਕਹਿੰਦੇ ਲਓ ਵੀ ਤੁਸੀਂ ਖਾ ਪੀ ਵੀ ਲਓ ਕੁਝ ਵੀ ਯਾਰ।
ਬਾਈ ਦਸ ਦਸ ਲੋਕਾਂ ਦੀਆਂ ਮਸ਼ੀਨਾਂ ਉਹਦੇ ਚਾਲੀ ਚਾਲੀ ਹਜ਼ਾਰ ਚ ਆਈਆਂ।
ਅਸੀਂ ਬਈਆਂ ਦੀਆਂ ਬਾਈ ਮਸ਼ੀਨਾਂ ਤੇ ਪਹਿਲਾਂ ਆਉਂਦੇ ਹੁੰਦੇ ਸੀਗੇ, ਉੱਥੇ ਪਹਿਲਾਂ ਇੱਕ ਟਾਈਮ ਰੋਟੀ ਆਉਂਦੀ ਆ ਸਾਜਰੇ ਤੇ ਉਦੋਂ ਬਾਅਦ ਸ਼ਾਮ ਨੂੰ ਰੋਟੀ ਮਿਲਣੀ ਆ, ਦੁਪਹਿਰ ਦੀ ਭਈਆ ਕੋਈ ਨਹੀਂ ਖਾਣਾ ਦਿੰਦਾ ਜੀ।
ਹਾਂ ਹਾਂ
ਠੀਕ ਹੈ ਜੀ। ਆਪਾਂ ਬਈਆਂ ਦੀਆਂ ਮਸ਼ੀਨਾਂ ਵੀ ਚਲਾਈਆਂ ਭਾਜੀ, ਪੰਜਾਬੀ ਭਾਜੀ ਮਸ਼ੀਨਾਂ ਵੀ ਚਲਾਈਆਂ।
ਨਹੀਂ, ਆਪਾਂ ਪਤਾ ਕਿਆ ਵੀਰੇ, ਮੈਂ ਆਪਾਂ ਮੈਂ ਤਾਂ ਖਾਂਦਾ ਇੱਕੋ ਟਾਈਮ ਸਵੇਰੇ, ਅਸੀਂ ਖਾਂਦੇ ਘਰੇ ਵੀ ਲੇਟ, ਗਿਆਰਾਂ ਵਜੇ ਰੋਟੀ ਖਾਂਦੇ ਹਾਂ, ਉਹਦੇ ਬਾਅਦ ਅਸੀਂ ਸ਼ਾਮ ਨੂੰ ਖਾਂਦੇ ਹਾਂ, ਹਨਾ।
ਹਾਂਜੀ ਇਹ ਤਾਂ ਗੱਲ ਹੈ।
ਮੈਂ ਬੰਦੇ ਨੂੰ ਕਹਿੰਦਾ ਬਾਈ ਤੈਨੂੰ ਜਿਹੜੇ ਟਾਈਮ ਤੈਨੂੰ ਭੁੱਖ ਲੱਗੀ ਪੈਸੇ ਲੈ ਜਾ ਆਪਣੇ, ਠੀਕ ਨਹੀਂ ਗੱਲ, ਖਾ ਲਾ।
ਹੂੰ
ਅੱਬਾ ਇੱਥੇ ਤਾਂ ਆਪਣਾ ਬੋਰੀ ਬਿਸਤਰਾ ਆਪਾਂ ਆਪਾਂ ਲਾ ਲੈਣਾ, ਇੱਥੇ ਗੱਲ ਲਾਣਾ ਪਊਗਾ ਹੁਣ, ਹਨਾ।
ਹਾਂਜੀ ਹਾਂਜੀ।
ਕਈ ਬੰਦੇ ਕਹਿੰਦੇ ਬਾਈ ਹੰਕਾਰ ਗਿਆ। ਕਾਹਦਾ ਹੰਕਾਰ ਗਿਆ ਬਾਈ? ਹੰਕਾਰਿਆ ਤਾਂ ਉਹ ਹੁੰਦਾ ਨਾ ਜਿਹੜਾ ਮੰਨ ਲਓ ਮਸ਼ੀਨਾਂ ਤੇ ਚਿੱਟੇ ਕੁੜਤੇ ਪਜਾਮੇ ਪਾ ਕੇ ਵੀ ਲੱਗਣ ਬੈਠਣ ਲੱਗ ਗਿਆ NINDER, ਹੁਣ ਤਾਂ ਵੀ ਹੁਣ ਨਹੀਂ ਗੱਲਾਂ ਕਰਦਾ। ਯਾਰ ਕੀ ਗੱਲਾਂ ਹਨਾ ਇਹ ਜੀ, ਸਮਝ ਨਹੀਂ ਸਾਲੀ ਆਉਂਦੀ, ਫੁੱਦੂ ਗੱਲਾਂ ਜਮਾਂ ਹੀ ਇਹ ਹੈਂ। ਕੋਈ ਕਹਿੰਦਾ ਰੋਟੀ ਨਹੀਂ ਦਿੰਦਾ, ਦੱਸ ਰੋਟੀ ਬਈ ਮੈਂ ਕਿਤੇ ਭੁੱਖਾ ਵਾਂ ਸੌਂਦਾ, ਮੈਂ ਵੀ ਤਾਂ ਇਹਨਾਂ ਦੇ ਨਾਲੇ ਆ ਹੈਂ। ਜੇ ਮੈਂ ਤਾਂ ਇਹਨਾਂ ਦੇ ਲੱਗ ਖਾਂਦਾ ਵਾਂ ਫਿਰ ਤਾਂ ਹੈ, ਹੈਂ ਮਨੀ, ਜੇ ਜੇ ਤਾਂ ਮੈਂ ਤੁਹਾਤੇ ਬਾਈ ਲੱਗ ਖਾਂਦਾ ਹੋਵਾਂ ਫੇਰ ਤਾਂ
ਸਗਾਂ ਦੀ ਰਾਤ ਅਸੀਂ ਨਾ ਜੀ ਨਾ, ਸਗਾਂ ਦੀ ਰਾਤ ਅਸੀਂ ਮਟਰ ਪਨੀਰ ਦੀ ਮਟਰ ਪਨੀਰ ਨਾਲ ਖਾਧੀ ਆ, ਭਾਜੀ ਨੇ ਸੇਬ ਭਾਜੀਆਂ ਖਾਧੀ।
ਮੈਂ ਤੈਨੂੰ ਦੱਸਿਆ ਨਹੀਂ, ਮੈਂ ਨਾ ਬਾਹਰ ਢਾਬੇ ਤੇ ਬਾਈ ਸੇਬ ਭਾਜੀ ਖਾ ਕੇ ਖੁਸ਼ ਆ, ਕਹਿੰਦੇ ਇਹ ਤਾਜ਼ੀ ਬਣਦੀ ਆ।
ਭਾਜੀ ਕਹਿੰਦਾ ਵੀ ਤੁਸੀਂ ਜਿਹੜੀ ਆਈਟਮ ਬਣਵਾਉਣੀ ਆ ਤੁਸੀਂ ਬਣਵਾ ਲਓ।
ਹਾਂ, ਤੁਸੀਂ ਮੈਂ ਤਾਂ ਤੁਸੀਂ ਛੋਲਿਆਂ ਦੀ ਤਰੀ ਲਾਉਣ ਲੱਗੇ ਤੇ ਮੈਂ ਕਿਹਾ ਨਹੀਂ ਛੋਲੇ ਨਹੀਂ ਆ, ਤੂੰ ਮਟਰ ਪਨੀਰ ਲਵਾਓ ਤੁਸੀਂ।
ਹਾਂ ਭਾਜੀ ਕਹਿੰਦੇ ਨਹੀਂ ਤੁਸੀਂ ਮਟਰ ਪਨੀਰ ਲਵਾਓ, ਮਟਰ ਪਨੀਰ ਦਾ।
ਹਾਂ ਵੀ ਮਟਰ ਚੱਲ ਪਨੀਰ ਤਾਂ ਤਾਜ਼ਾ ਹੁੰਦਾ, ਇੱਕ ਚੀਜ਼ ਤਾਂ ਤਾਜ਼ੀ ਆ।
ਹਾਂਜੀ ਹਾਂਜੀ।
ਹਾਂ, ਜੇ ਸਾਲੇ ਮਟਰ ਪੁਰਾਣੇ ਹੋਣਗੇ, ਚਲੋ ਮਟਰ ਵੀ ਆਏ ਆ ਵੀ ਉਹਦੇ ਵਿੱਚ ਹੁੰਦੇ ਆ। ਤਾਂ ਆਪਾਂ ਢਾਬੇ ਤੇ ਮੈਂ ਤਾਂ ਸੇਬ ਭਾਜੀ ਖਾ ਕੇ ਖੁਸ਼ ਆ, ਮੈਂ ਨਹੀਂ ਹੋਰ ਆਈਟਮ ਖਾਂਦਾ ਕੋਈ ਢਾਬੇ ਤੇ।
ਹੂੰ ਹੂੰ ਠੀਕ ਆ।
ਹਾਂ, ਮੈਂ ਤਾਂ ਵੀ ਸੇਬ ਭਾਜੀ ਜ਼ਿਆਦਾ ਖਾ ਕੇ ਖੁਸ਼ ਹਾਂ।
ਮੈਂ ਵੀ ਨਹੀਂ ਰੋਟੀ ਰਾਟੀ ਦਾ ਕੋਈ ਚੱਕਰ ਨਹੀਂ ਭਾਜੀ, ਉਹ ਤਾਂ ਬੰਦੇ ਦੇ ਥੋੜੇ ਜਿਹੇ ਲੱਛਣ ਆਪਦੇ ਨਹੀਂ ਸੀਗੇ ਸਹੀ।
ਉਹ ਪਤਾ ਕੀ ਆ ਬਾਈ, ਹੁਣ ਬਾਈ ਤੁਸੀਂ ਮੈਂ ਇੱਕ ਹਫ਼ਤੇ ਦਾ ਸੀਜ਼ਨ ਨਹੀਂ ਹੈਗਾ ਸੋਆਬੀਨ ਦਾ, ਇੱਕ ਹਫ਼ਤਾ ਸਾਡਾ ਲੱਗਿਆ ਨਹੀਂ ਹੈਗਾ ਸੋਆਬੀਨ ਤੇ ਨਾ। ਜੇ ਹੁਣ ਅਸੀਂ ਹੈਂ ਇੱਕੀ ਤਰੀਕ ਨੂੰ ਮਸ਼ੀਨ ਚਲਾਈ ਹੈ ਬਾਈ, ਅੱਜ ਸਤਾਈ ਦਿਨ ਹੋ ਗਏ, ਛੇਵਾਂ ਦਿਨ ਹਨਾ।
ਅੱਜ ਛੇਵਾਂ ਦਿਨ ਆਪਾਂ, ਅੱਜ ਛੇਵਾਂ ਦਿਨ ਆ। ਆਹੋ ਫਿਰ ਛੇਵਾਂ ਦਿਨ ਅੱਜ,
ਛੇ ਦਿਨ ਸੋਆਬੀਨ ਤੇ ਉੱਥੇ ਲੱਗੇ ਆ, ਪੰਜ ਆ ਛੇਵੇਂ ਦਿਨ ਇੱਥੇ ਆ ਗਏ, ਪੰਜ ਦਿਨ ਮਸ਼ੀਨ ਚੱਲ, ਚਾਰ ਦਿਨ ਮਸ਼ੀਨ ਚੱਲੀ ਆ ਹਨਾ, ਟਕਾ ਕੇ ਚਾਰ ਦਿਨ ਮਸ਼ੀਨ ਚੱਲੀ ਆ।
ਪੰਜ ਦਿਨ ਲੱਗਿਆ, ਛੇਵੇਂ ਦਿਨ ਤਾਂ ਆਪਾਂ ਇੱਥੇ ਆ। ਅਹ
ਉਹਦੇ ਤੁਸੀਂ ਬਾਹਰ ਆਏ ਹਿਸਾਬ ਲਾ ਲਓ, ਚਾਰ ਦਿਨ ਦੇ ਵਿੱਚ ਵੀ ਅਸੀਂ ਕੀ ਵੱਢਿਆ ਹੋਊਗਾ ਹਨਾ। ਤੁਸੀਂ ਆਪੇ ਜਿਹੜੇ ਮਸ਼ੀਨਾਂ ਚਲਾਉਂਦੇ ਆ ਬੰਦੇ ਆ ਨਾ, ਉਹਨਾਂ ਨੂੰ ਤਾਂ ਬਾਈ ਸਾਰਾ ਪਤਾ ਹੈ ਵੀ ਕੀ ਇਹਨਾਂ ਨੇ ਖੱਟਿਆ ਹੋਊਗਾ। ਜੇ ਚਾਰ ਦਿਨ ਹੈ ਬਾਈ ਮਸ਼ੀਨ ਉੱਥੇ ਨਾ ਦਸ ਗਿਆਰਾਂ ਦਸ ਗਿਆਰਾਂ ਵਜੇ ਖੇਤ 'ਚ ਆਪਾਂ ਤੜਕੇ ਲੈ ਜਾਣੀ ਆ ਅਗਲੇ ਦੇ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਹਨਾ। ਫਿਰ ਤਾਂ ਉਹਨਾਂ ਦਾ ਘਰੇ ਆਰਾਮ ਨਾਲ ਬੈਠੀਏ।
ਫਿਰ ਤਾਂ ਪਿੰਡ ਹੀ ਚਲਾ ਲਓ, ਫਿਰ ਤਾਂ ਪਿੰਡ ਹੀ ਚਲਾ ਲਓ ਜੇ ਦਸ ਗਿਆਰਾਂ ਵਜੇ ਚਲਾ।
ਹੈਂ, ਉਹੀ ਗੱਲ ਆ, ਫਿਰ ਤਾਂ ਆਪਾਂ ਪਿੰਡੇ ਚੰਗੇ ਆ ਜੇ ਦਸ ਗਿਆਰਾਂ ਵਜੇ ਰੋਜ਼ ਮਸ਼ੀਨ ਖੇਤ 'ਚ ਜਾਣੀ ਆ।
ਐਡੀ ਹੁਣ ਇੰਨੀ ਬਾੜ ਲਿਆ ਕੇ ਵੀ ਜੇ ਦਸ ਗਿਆਰਾਂ ਵਜੇ ਚਲਾਉਣੀ ਆ, ਫਿਰ ਤਾਂ ਪਿੰਡ ਹੀ ਚਲਾ ਲਓ।
ਹੁਣ ਬਾਈ ਮੇਰੀ ਗੱਲ ਸੁਣ, ਜਦੋਂ ਮੈਂ ਹੁਣ ਇੰਨੀ ਮਿਹਨਤ ਕਰਕੇ ਇੱਥੇ ਤੱਕ ਰੱਬ ਨੇ ਮੈਨੂੰ ਪਹੁੰਚਾਇਆ ਹੈਂ।
ਹੁਣ ਭਾਜੀ ਲੱਖ ਰੁਪਈਆ, ਲੱਖ ਡੇਢ ਲੱਖ ਰੁਪਈਆ ਦਾ ਖਰਚਾ ਕਰਕੇ ਆਏ ਆ।
ਸੁਣ ਤਾਂ ਸਹੀ, ਲੱਖ ਰੁਪਈਆ ਆਪਾਂ ਖਰਚਾ ਕਰਕੇ ਆਏ ਆ, ਠੀਕ ਆ, ਮੰਨ ਲਾ ਹੁਣ ਜੇ ਆ ਕੇ ਬਾਈ ਉਰੇ ਮੈਂ ਗਿਆਰਾਂ ਵਜੇ ਉੱਠਣਾ, ਨੌ ਵਜੇ ਉੱਠਣਾ, ਫੇਰ ਤਾਂ ਮੇਰਾ ਕੋਈ ਫਾਇਦਾ ਨਹੀਂ ਉਰੇ ਆਏ ਦਾ।
ਨਾ ਜੀ ਨਾ।
ਫੇਰ ਤਾਂ ਮੈਂ ਘਰੇ ਜਾ ਕੇ ਆਪਣਾ ਚੰਗਾ ਹੈ ਕਿ ਨਹੀਂ, ਮੈਂ ਆਪਣਾ ਘਰੇ ਬਹਿਣਾ ਆਰਾਮ ਕਰਨ ਨਜ਼ਾਰੇ ਗੱਲ ਘਰਾਂ ਚਾਹੇ ਸਾਰੀ ਦਿਹਾੜੀ ਪਿਆ ਰਹਾਂ ਫਿਰ, ਹੈ ਕਿ ਨਹੀਂ?
ਹੂੰ, ਇਹ ਤਾਂ ਗੱਲ ਆ ਫਿਰ।
ਇਹ ਨਹੀਂ ਨਾ ਗੱਲ ਹੁੰਦੀ। ਆਹੀ ਗੱਲ ਦੀ ਬਾਈ ਹਨਾ। ਰੋਟੀ ਰੂਟੀ ਵਾਲੀ ਤਾਂ ਬਾਈ ਕੋਈ ਗੱਲੇ ਨਹੀਂ। ਰੋਟੀ ਤੇ ਜਦੋਂ ਮੈਨੂੰ ਬੰਦਾ ਕਹਿੰਦਾ ਜਾਂ ਕੋਈ ਚੀਜ਼ ਖਾਣੇ ਨੂੰ ਵੀ ਕਹਿੰਦੇ ਆ, ਕੱਲ੍ਹ ਸਾਡੇ ਕੋਲ ਸਮੋਸੇ ਰੁਲਦੇ ਰਹੇ ਆ ਸਭ ਕੋ। ਕੋਈ ਬਈ ਆਪਣਾ ਵੀਰ ਜੀ ਨੇ ਵੀਡੀਓ ਪਾਈ ਤੀ ਨਾ ਪਿੱਛੇ, ਮੈਂ ਮਲਕੀਤ ਕੰਬਾਈਨਾਂ ਜਿਹਦੇ ਕੋਲ ਸਤਾਰਾਂ ਅਠਾਰਾਂ ਮਸ਼ੀਨਾਂ ਦੱਸਿਆ ਜਿਹਨੇ ਆਪਾਂ ਨੂੰ ਹਨਾ, ਜੰਮੂ ਦੇ ਆਉਂਦੇ ਨੇ, ਉਹ ਬਾਈ ਮਿਲਿਆ, ਇਹ ਸਮੋਸੇ ਲਿਆਏ, ਦਸ ਲਿਆਏ ਤੇ ਕਿ ਪੰਦਰਾਂ ਪੰਦਰਾਂ ਸਮੋਸੇ ਲਿਆਏ, ਚਾਰ ਸਮੋਸੇ ਅਸੀਂ ਉਹਨਾਂ ਨੇ ਖਾ ਖਾ ਲਏ ਵਿੱਚੇ ਮੈਂ ਚਾਰ ਖਾਧੇ ਅਸੀਂ, ਉਹ ਗਿਆਰਾਂ ਬਾਰਾਂ ਸਮੋਸੇ ਸਾਡੀ ਮਸ਼ੀਨ ਤੇ ਰੁਲਦੇ ਰਹੇ।
ਪੰਦਰਾਂ ਸੌ ਹੈ ਜੀ।
ਕੀ ਬਾਪੂ ਨੂੰ ਦਿੱਤਾ ਮੈਂ ਇੱਕ ਧੱਕੇ ਗੱਲ ਹੈਂ। ਐਂ ਬਾਈ ਕੋਈ ਨਹੀਂ ਹੈ ਨਾ, ਕਿਹਦਾ ਦਿਲ ਕਰਦਾ ਬਾਈ ਕੋਈ ਨਾਲ ਲਿਆ ਕੇ ਹਨਾ ਭੁੱਖਾ ਮਾਰਦੇ ਬੰਦੇ ਨੂੰ ਯਾਰ, ਇਹ ਤਾਂ ਗੱਲ ਗਲਤ ਆ। ਰੋਟੀ ਪਿੱਛੇ ਤਾਂ ਫਿਰਦੇ ਆ ਬਾਈ, ਜੇ ਬੰਦੇ ਨੂੰ ਰੋਟੀ ਹੁਣ ਆਹ ਮੁੰਡੇ ਜੇ ਇਹਨਾਂ ਨੂੰ ਢਿੱਡੇ ਹੁਣ ਸਮਕੋ ਉੱਥੇ ਗੁਰਦੀਪ ਬਾਈ ਨੇ ਰੋਟੀ ਦਿੱਤੀ ਹੈਂ, ਉਹਦੇ ਕਹਿੰਦਾ ਰੋਟੀ ਖਾ ਲਓ NINDER, ਮੈਂ ਕਿਹਾ ਚੱਲ ਇਹ ਇਹਨਾਂ ਨੂੰ ਨਾਲ ਲੈ ਗਿਆ ਬਰਾਬਰ ਇਹ ਬਿਠਾ ਲਏ। ਮੈਂ ਕਿਹਾ ਨਹੀਂ ਯਾਰ ਆ ਜਾਓ ਆਪਾਂ ਰੋਟੀ ਖਾਈਏ। ਰੋਟੀ ਖਾਣ ਲੱਗੇ ਤਾਂ ਰੋਟੀ ਬਾਈ ਘੱਟ ਗਈ, ਮੈਨੂੰ ਡੇਢ ਰੋਟੀ ਆਈ ਤਾਂ ਕਿ ਨਹੀਂ ਖਾਧੀਆਂ, ਡੇਢ ਇਹਨੇ ਖਾਧੀ, ਡੇਢ ਹੀ ਦੂਏ ਨੇ ਖਾਧੀਆਂ।
ਡੇਢ ਹੀ ਮੈਂ ਖਾਧੀ ਜੀ, ਡੇਢ ਹੀ ਆ ਜੀ।
ਉਹਦੇ ਬਾਅਦ ਇਹਨਾਂ ਨੂੰ ਜਰੇ ਫੇਰ ਪੈਸੇ ਦਿੱਤੇ। ਮੈਂ ਕਿਹਾ ਨਹੀਂ ਯਾਰ ਮੈਨੂੰ ਪਤਾ ਹੈ ਨਾ ਰੱਜ ਨਹੀਂ ਆਇਆ, ਮੈਂ ਸਗੋਂ ਡੇਢ ਨਾਲ ਢਿੱਡ ਭਰੀ ਫਿਰਦਾ, ਪੁੱਛ ਲਾ ਡੇਢ ਹੀ ਖਾਧੀ ਆ, ਮੈਂ ਡੇਢ ਨਾਲ ਢਿੱਡ ਭਰੀ ਫਿਰਦਾ।
ਹਾਂਜੀ, ਸਹੀ ਗੱਲ।
ਮੈਂ ਇਹਨਾਂ ਨੂੰ ਜਰੇ ਪੈਸੇ ਦਿੱਤੇ, ਮੈਂ ਕਿਹਾ ਨਹੀਂ ਯਾਰ ਢਿੱਡ ਨਹੀਂ ਭਰੇ ਹੈਗੇ ਨਾ, ਰੋਟੀ ਤੁਸੀਂ ਖਾ ਕੇ ਆਓ ਜਾ ਕੇ। ਖਾਇਆ ਤੇ ਫਿਰ ਫੇਰ
ਹਾਂਜੀ ਭਾਜੀ। ਨਹੀਂ ਵੀ ਰੋਟੀ ਰਾਟੀ ਦਾ ਕੋਈ ਚੱਕਰ ਨਹੀਂ, ਪੈਸੇ ਤੇ ਲਈ ਸਾਨੂੰ ਭਾਜੀ ਆਪ ਨਹੀਂ ਜਾਂਦਾ ਕਈ ਕਹਿੰਦਾ ਢਾਬੇ ਤੇ ਕੋਈ ਗੱਲ ਵੀ ਤੁਸੀਂ ਆਪਦੀ ਖਾਓ।
ਯਾਰ ਮੈਂ ਵੀ ਮੈਨੂੰ ਪਤਾ ਵੀ ਹੁਣ ਬੰਦਾ ਕਈ ਵਾਰ ਬੰਦਾ ਨਾਲ ਜੱਕਦਾ ਯਾਰ, ਮੈਂ ਸਭ ਮੈਂ ਵੀ ਭੇਤੀਆਂ ਬਾਈ, ਕਈ ਵਾਰ ਮਾਲਕ ਨਾਲ ਹੁੰਦਾ ਸਾਡੇ ਨਾਲ
ਬਾਕੀ ਭਾਜੀ ਨੇ ਆਪ ਵੀ ਮਸ਼ੀਨਾਂ ਚਲਾਈਆਂ ਵਾ, ਜਿਹੜੇ ਬੰਦੇ ਨੇ ਆਪ ਮਸ਼ੀਨਾਂ ਚਲਾਈਆਂ ਉਹਨਾਂ ਉਹ ਕਦੇ ਡਰਾਈਵਰ ਨੂੰ ਭੁੱਖਾ ਨਹੀਂ ਮਾਰਦਾ ਹੁੰਦਾ।
ਯਾਰ, ਸਾਡੇ ਨਾਲ ਵੀ ਹੁੰਦਾ ਤਾਂ ਕਈ ਵਾਰੀ ਅਸੀਂ ਨਾ ਇਕੱਲੇ ਹੁੰਦੇ ਤੇ ਤਾਂ ਅਸੀਂ ਆਪਣੇ ਮਨਪਸੰਦ ਦੀ ਸਬਜ਼ੀ ਲਵਾਉਣੀ ਹੈ ਨਾ, ਜੇ ਸਾਡੇ ਨਾਲ ਮਾਲਕ ਨੇ ਆਉਣਾ ਤਾਂ ਫਿਰ ਬੰਦਾ ਉਹਦੇ ਪਰ ਛੱਡ ਦਿੰਦਾ ਨਾ ਗੱਲ, ਨਹੀਂ ਅਗਲਾ ਕਹਿੰਦਾ ਯਾਰ ਆਪਣੀ ਮਰਜ਼ੀ ਕਰਦਾ, ਤੇ ਉਹਦੇ ਪਰ ਛੱਡ ਦੀ ਦੀ ਗੱਲ ਵੀ ਤੂੰ ਕਰਾ ਲਾ ਜਿਹੜਾ ਕੋਈ ਕਰਾਉਣਾ।
ਹਾਂਜੀ ਹਾਂਜੀ। ਠੀਕ।
ਚੱਲ ਮਾਲਕ ਦਾ ਆਪਣਾ ਬਹੁਤਾ ਟਾਈਮ ਆਏ ਨਹੀਂ ਮੇਰੇ ਕੋਲ ਜਿੰਨੀਆਂ ਮਸ਼ੀਨਾਂ ਚਲਾਈਆਂ ਮੈਂ।
ਹੂੰ।
ਚਲੋ ਕਿਤੇ ਜਿਵੇਂ ਉੱਧਰ ਲੋਕਲ ਦੀਆਂ ਮਸ਼ੀਨਾਂ ਤੇ ਹੁੰਦੇ ਤੁਰਿਆ, ਮੋਨੂ ਉਹਨਾਂ ਦੀ ਮਸ਼ੀਨ ਚਲਾਈ ਆ ਬਾਈ, ਲੈ ਮੋਨੂ ਆ ਵਿਚਾਰਾ ਇੱਥੇ ਆਏ ਜਾਣਾ, ਦੇਖ ਲਈ ਤੂੰ। ਅਸੀਂ ਇਕੱਠੇ ਦੋਵੇਂ ਨਾਲ ਤੜਕੇ ਲਾ ਲਾ ਖਾਂਦੇ ਰਹੇ ਹਾਂ। ਕਦੇ ਇਹਨੇ ਸਾਡੇ ਨਾਲ ਫਰਕ ਨਹੀਂ ਰੱਖਿਆ ਨਾ ਵੀ ਇਹ ਸਰਦਾਰ ਆ ਜਾਂ ਪੰਜਾਬ ਤੇ ਆ, ਅਸੀਂ ਇਹ ਨਹੀਂ ਰੱਖਿਆ ਵੀ ਇਹ ਇੱਧਰ ਦਾ। ਅਸੀਂ ਬਈ ਇਕੱਠੇ ਵੀ ਇੱਕ ਕੌਲੀ ਸਬਜ਼ੀ ਖਾ ਰੋਟੀ ਖਾਂਦੇ ਰਹੇ ਹਾਂ। ਹੋਰ ਦੱਸ ਤੂੰ। ਰੋਟੀ ਦਾ ਤਾਂ ਬਾਈ ਮੈਂ ਹੁਣ ਮਸ਼ੀਨਾਂ ਚਲਾ ਕੇ ਇੱਥੇ ਤੱਕ ਆਇਆ ਨਾ, ਕੋਈ ਐ ਤਾਂ ਹੈ ਨਹੀਂ ਵੀ ਮੈਂ ਸਿੱਧਾ ਹੀ ਹਨਾ ਡਾਇਰੈਕਟ ਨਵੀਂ ਮਸ਼ੀਨ ਲੈ ਲਈ ਆਧਾਰ ਕਾਰਡ ਦੇ ਕੇ, ਐ ਨਹੀਂ ਗੱਲ ਹੈਗੀ। ਰੋਟੀ ਰੋਟੀ ਦਾ ਬਾਈ ਕੋਈ ਹੈ ਨਾ ਇਹੋ ਜਿਹਾ ਗੱਲ ਤਾਂ ਕੋਈ ਮੂਰਖ ਬੰਦਾ ਹੀ ਕਰੂਗਾ ਜਿਹੜਾ ਰੋਟੀ ਦਊਗਾ ਬੰਦਿਆਂ ਨੂੰ। ਚਲੋ ਲੇਟ ਫੇਟ ਬਾਈ ਜ਼ਰੂਰ ਹੋ ਜਾਂਦੀ ਆ ਸੀਜ਼ਨ ਦੇ ਵਿੱਚ ਹੈ ਨਾ। ਹੁਣ ਮੰਨ ਲਓ ਸੀਜ਼ਨ ਚੱਲਦਾ, ਹੁਣ ਸਵੇਰੇ ਅਸੀਂ ਗੁਰਦੇ ਇੱਥੇ ਆਉਣਾ ਤਾਂ ਆਪਣੇ ਗੁਰਦੀਪ ਬਾਈ ਕੋਲ ਪਹੁੰਚਣਾ ਦਾ ਹੈ।
ਹਾਂਜੀ ਹਾਂਜੀ ਹਾਂ ਪਤਾ ਗਿਆਰਾਂ ਵਜੇ।
ਕਿੰਨੇ ਗਿਆਰਾਂ ਵਜੇ ਆਏ ਆ, ਗਿਆਰਾਂ ਵਜੇ ਆਏ ਆ। ਫਿਰ ਮੈਂ ਕਿਹਾ ਚੱਲ ਉੱਥੇ ਪਹੁੰਚ ਕੇ ਹੀ ਖਾਂਦੇ ਆ। ਪਹੁੰਚ ਕੇ ਬਾਈ ਵਧੀਆ ਖਾ ਲਈ ਹੈ ਕਿ ਨਹੀਂ?
ਹਾਂਜੀ
ਜੇ ਰਸਤੇ 'ਚ ਖਾਂਦੇ ਉਹ ਕਾਹਲੀ 'ਚ ਖਾਂਦੇ, ਇੱਥੇ ਆ ਕੇ ਐਨ ਟਿਕਾਣੇ ਲਾ ਕੇ ਰੋਟੀ ਵਧੀਆ ਰੋਟੀ ਖਾਧੀ ਆ ਜੀ, ਹੈ ਕਿ ਨਹੀਂ?
ਹਾਂ, ਤਸੱਲੀ ਨਾਲ ਰੋਟੀ ਖਾਧੀ ਪੂਰੀ ਵਧੀਆ ਪੂਰੀ। ਮੈਂ ਕਿਹਾ ਜੀ ਨਜ਼ਾਰੇਦਾਰ।
ਹਾਂ ਬਾਈ, ਰੋਟੀ ਰੋਟੀ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹਨਾਂ ਰੋਟੀ ਦਾ ਕੋਈ ਮੂਰਖ ਹੋਊਗਾ ਜਿਹੜਾ ਬੰਦਾ ਨਾ ਕਿਸੇ ਨੂੰ ਐਵੇਂ ਭੁੱਖਾ ਮਾਰੂ, ਜਾਂ ਮੇਰਾ ਬਾਈ ਦਿਲ ਨਹੀਂ ਹੈਗਾ ਇਹੋ ਜਿਹਾ, ਨਾ ਕੋਈ ਆਪਣੇ ਚ ਇਹੋ ਜਿਹੀ ਗੱਲਬਾਤ ਹੈ ਹਨਾ। ਜਿਹੜੇ ਕਮੈਂਟ ਜੇ ਕਰਦੇ ਆ ਨਾ ਵੀ NINDER ਹੰਕਾਰ ਗਿਆ, ਹੰਕਾਰ ਹੰਕੂਰ ਨਾਲ ਕੋਈ ਗੱਲ ਨਹੀਂ ਆ। ਦੇਖ ਲਓ ਵੀਰੇ, ਇਹਨਾਂ ਦੇ ਬਰਾਬਰ ਦਾ ਹੀ ਬੈਠਾ, ਕੋਈ ਕੱਪੜਾ ਨਹੀਂ ਹੈ ਨਾ ਮੇਰਾ ਇਹਨਾਂ ਨਾਲੋਂ ਵਧੀਆ ਨਹੀਂ, ਜਾਂ ਕੋਈ ਮੇਰਾ ਸੋਨਾ ਲੱਗ ਨਹੀਂ ਇਹਨਾਂ ਨਾਲੋਂ ਵੀ ਮੈਂ ਸੋਨਾ ਲੱਗ ਇਹਨਾਂ ਨਾਲੋਂ ਹਨਾ।
ਸਗੋਂ ਦੀ ਅਸੀਂ ਭਾਜੀ ਵਾਲੇ ਕੱਪੜੇ ਪਾ ਕੇ ਤੁਰੇ।
ਆਹ ਦੇਖ ਲਾ ਮੁੰਡਾ, ਹਾਂ ਉਹੀ ਤਾਂ ਗੱਲ ਆ। ਨਹੀਂ ਬਈ ਉਹ ਨਹੀਂ, ਚੱਲ ਕੋਈ ਗੱਲ, ਮੈਂ ਪਤਾ ਕੀ ਗੱਲ ਆ ਯਾਰ, ਕੱਪੜੇ ਕੁੱਪੜੇ ਦੀ ਕੀ ਗੱਲ ਹੁੰਦੀ ਆ, ਤੁਸੀਂ ਪਾ ਲਏ ਕਿ ਮੈਂ ਪਾ ਲਏ, ਪਰ ਕੋਈ ਮੇਰਾ ਸੋਨਾ ਲੱਗ ਨਹੀਂ ਇਹਨਾਂ ਨਾਲ।
ਹੂੰ
ਨਾਲ ਪਹਿਲਾਂ ਤੁਹਾਡੇ ਤੇ ਉਹੀ ਕੱਪੜੇ ਉੱਥੇ ਹੀ ਮੇਰੇ ਬਿਸਤਰੇ ਪਏ ਆ।
ਸਾਡੇ ਨਾਲ ਹੀ ਸੌਂਦੇ ਆ।
ਪਤਾ ਨਹੀਂ ਕਿਹੜੀ ਮੂਰਖਾਂ ਵਾਲੀ ਗੱਲਾਂ ਐ ਮਾਰੀ ਜਾਂਦਾ ਹਨਾ ਵੀ ਹੰਕਾਰ ਗਿਆ। ਹੰਕਾਰ ਇਹ ਦੱਸ ਕਿਹੜੀ ਗੱਲ ਐ ਇਹ ਚ ਹੈਂ
ਨਾ ਜੀ ਨਾ, ਕੋਈ ਹੰਕਾਰਾ ਹੰਕੂਰਾ ਨਹੀਂ ਆ। ਸਾਡੇ ਨਾਲ ਹੀ ਪੈਂਦੇ ਆ, ਸਾਡੇ ਨਾਲ ਹੀ ਰੋਟੀ ਪਾਣੀ ਖਾਂਦੇ ਆ, ਸਾਰਾ ਕੁਝ ਸਾਡੇ ਨਾਲ ਹੀ ਹੁੰਦਾ ਭਾਜੀ।
ਬਾਈ। ਪਤਾ ਕੀ ਆ, ਮੈਂ ਵੀਰੇ ਬਹੁਤ ਗਰੀਬੀ ਦੇ ਵਿੱਚ ਉੱਠ ਕੇ ਆਇਆ ਮੈਂ ਵੀ।
ਇਹ ਤਾਂ ਗੱਲ ਹੈ।
ਮੈਂ ਕੋਈ ਐ ਨਹੀਂ ਹੈਗਾ ਵੀ ਹਨਾ, ਬਹੁਤ ਗਰੀਬੀ ਦੇਖੀ ਆ। ਜਿਹੜੇ ਬੰਦੇ ਨੇ ਨਾ ਗਰੀਬੀ ਦੇਖੀ ਹੁੰਦੀ ਹੈ, ਮੰਨ ਲਓ ਮਾੜਾ ਟਾਈਮ ਦੇਖਿਆ ਹੁੰਦਾ, ਉਹ ਕਦੇ ਵੀ ਇਹ ਚੀਜ਼ ਨਹੀਂ ਹੈ ਨਾ ਦਿਖਾ ਸ਼ੋਅ ਕਰਦਾ ਹੁੰਦਾ ਭੁੱਖਣ ਭਾਣੇ ਵਾਲੀ। ਬਾਕੀ ਐ ਵੀ ਗੱਲ ਜਿਹੜੀ ਸੋਚਣੀ ਆ ਨਾ, ਜਿਹੜੇ ਵਿੱਚ ਨੂੰ ਬੋਲਦੇ ਆ, ਉਹ ਉਹਨਾਂ ਦੀ ਸੋਚਣੀ ਬਾਈ ਗਲਤ ਆ। ਆਪਾਂ ਉਹ ਬੰਦੇ ਹੈ ਨਹੀਂ ਹਨਾ, ਉਹ ਲਾਈਨ ਹੀ ਨਹੀਂ ਹੈਗੀ ਆਪਣੀ।
ਹੂੰ
ਬਾਕੀ ਜੇ ਆਪਾਂ ਬੰਦੇ ਲੈ ਕੇ ਆਏ ਆ ਨਾ, ਫਰਜ਼ ਆ ਬਾਈ ਆਪਣਾ। ਆ ਸਭ ਕੋ ਹੁਣ ਅਸੀਂ ਉਰੇ ਬੈਠੇ ਆ, ਆ ਹੋਟਲ ਕੋਲ ਆ, ਜਿਹੜਾ ਕੋ ਮਰਜ਼ੀ ਖਾ ਲਈਏ ਹੋਟਲ ਤੇ। ਉਹ ਸਾਹਮਣੇ ਹੋਟਲ ਆ, ਉਹਦੇ ਮੋਨੂ ਦਾ ਹੋਟਲ ਆ ਸਮੋਸਾ, ਉਹ ਦੇਖੋ ਉਧਰ ਕੀ ਕੀ ਮਟੀਰੀਅਲ ਪਿਆ ਹੈ। ਅਰੇ ਉਹਨੇ ਆਉਣਾ, ਉਹਨੇ ਆਉਂਦੇ ਨਹੀਂ ਪਹਿਲਾਂ ਹੀ ਪੁੱਛਣਾ ਕਿ ਕਿਆ ਖਾਏਗਾ, ਕਿਆ ਖਾਏਗਾ, ਫੇਰ ਦੱਸਾਂ ਉਹਨੂੰ ਵੀ ਬਹੁਤ ਕੁਝ ਦੇਖਣਾ ਪੈਂਦਾ ਬਾਈ, ਹੈ ਕਿ ਨਹੀਂ?
ਸਹੀ।
ਪਹਿਲੀ ਗੱਲ ਤਾਂ ਚਲੋ ਤੁਸੀਂ ਤਾਂ ਖਾਣੀ ਓ ਖਾਣੀ, ਮੈਨੂੰ ਤਾਂ ਭੁੱਖ ਨਹੀਂ ਲੱਗਦੀ ਜਿੰਨਾ ਨੇ ਮਸ਼ੀਨ ਨਾ ਚੱਲੇ।
ਹਾਂਜੀ ਹਾਂਜੀ ਬਾਈ। ਨਹੀਂ, ਮਸ਼ੀਨ ਚੱਲੇ ਤੋਂ ਬਗੈਰ ਤਾਂ ਭਾਜੀ ਊਂ ਵੀ ਨਹੀਂ ਛਾਤੀ ਨਹੀਂ ਕਰਦਾ ਕੁਛ ਖਾਣ ਨੂੰ, ਕਿਉਂਕਿ ਚੱਲੂਗੀ ਉਹਦੇ ਨਾਲ ਆਪਾਂ ਨੂੰ ਵੀ ਹੌਸਲਾ ਹੁੰਦਾ, ਹਾਂ ਯਾਰ ਚੱਲਦੀ ਆ, ਹੁਣ ਆਪਾਂ ਕੋਈ ਵੀ ਚੀਜ਼ ਕਹਿਣੀ ਆ ਉਹ ਕਹਿ ਵੀ ਦਿੰਦਾ ਬੰਦਾ ਖੁੱਲ ਕੇ।
ਹਾਂ ਹੁਣ ਨਹੀਂ ਨਹੀਂ ਬਈ, ਆਏ ਨਹੀਂ ਗੱਲ ਹੁੰਦੀ ਹੈਗੀ। ਪਤਾ ਕੀ ਆ ਵੀ ਬਾਕੀ ਇੱਕ ਗੱਲ ਹੋਰ ਅੱਜ ਮੈਂ ਕਲੀਅਰ ਆ ਨਾ ਬਾਈ, ਕਈ ਵੀਰ ਕਹਿੰਦੇ ਬਾਈ ਤੂੰ ਸਾਹਕੋਟ ਵਾਲੀਆਂ ਮਸ਼ੀਨਾਂ ਵਾਲੇ ਧੋਖਾ ਦੇ ਗਿਆ। ਦੱਸ ਬਾਈ ਕਾਹਦਾ ਧੋਖਾ ਦੇ ਗਿਆ? ਧੋਖਾ ਤਾਂ ਉਹ ਹੁੰਦਾ ਨਾ ਬੰਦਾ ਵੀ ਸੀਜ਼ਨ ਤੇ ਬੰਦੇ ਨੇ ਗੱਲ ਕਰੀ ਹੋਈ ਹੈ, ਕਹਿੰਦੇ ਬਾਈ ਉਹ ਹੁੰਦਾ ਧੋਖਾ ਵੀ ਹੈ ਨਾ, ਤੂੰ ਜਵਾਨ ਕਰੀ ਵੀ ਝੋਨੇ ਸੀਜ਼ਨ ਦੀ, ਤੈਂ ਲਾਇਆ ਨਹੀਂ ਹੈਗਾ, ਤੂੰ ਵਿਚਾਲੇ ਭੱਜਿਆ ਆ, ਉਹ ਗਾ ਧੋਖਾ ਹੁੰਦਾ ਬਾਈ।
ਹੂੰ
ਆਪਾਂ ਮੱਕੀ ਦੇ ਸੀਜ਼ਨ ਹੈ ਨਾ, ਉਹਨਾਂ ਨੂੰ ਕਹਿ ਕੇ ਆਏ ਆ ਵੀ ਹੁਣ ਆਪ ਦੀ ਬਾਈ ਲੈ ਲਈ ਮੈਂ, ਹੈ ਕਿ ਨਹੀਂ? ਲੈਣੇ ਨੂੰ ਕਿਹਾ ਮਸ਼ੀਨਾਂ ਮੈਨੂੰ ਐਮਪੀ ਜਿੰਨੀਆਂ ਮਰਜ਼ੀ ਸਾਂਭ ਲਵਾਂ ਮੋਰੇ, ਜਿੰਨੀਆਂ ਮਰਜ਼ੀ ਮਸ਼ੀਨਾਂ ਚਲਾਈ ਜਾਵਾਂ।
ਸਹੀ ਆ, ਸਹੀ ਗੱਲ। ਹੂੰ ਉਹਦਾ ਹੁਣ ਏਜੰਸੀ ਵਾਲੇ ਕਹੀ ਜਾਂਦੇ ਸੀਗੇ, ਦੱਸੋ ਕਿਹੜੀ ਲੈਣੀ ਤੁਸੀਂ।
ਹਾਂ, ਜੇ ਜਿੰਨੀਆਂ ਮਰਜ਼ੀ ਮਸ਼ੀਨਾਂ ਸਾਂਭ ਲਵਾਂ ਉਰੇ, ਪੰਜਾਹ ਮਸ਼ੀਨਾਂ ਸਾਂਭਾਂ ਨਾ ਜੇ ਮੈਂ ਇਹਨਾਂ ਦੀਆਂ ਇੱਧਰ ਲੋਕਲ ਦੀਆਂ, ਤਾਂ ਪੰਜਾਹ ਮਸ਼ੀਨਾਂ ਵੀ ਚਲਾ ਲਊ।
ਹਾਂਜੀ ਹਾਂਜੀ,
ਪਰ ਮੈਨੂੰ ਪਤਾ ਵੀ ਜੇ ਮੈਂ ਲੋਕਲ ਦੀਆਂ ਮਸ਼ੀਨਾਂ ਸਾਂਭ ਲਈਆਂ, ਹੁਣ ਹੋਰ ਚਲਾਉਂਗਾ ਕਿਸੇ ਦੀਆਂ ਬਾਈ, ਫਿਰ ਆਪ ਦੀ ਨਹੀਂ ਚੱਲਣੀ, ਹਨਾ।
ਆਪਦੀ ਨਹੀਂ ਚੱਲਣੀ।
ਫਿਰ ਇੰਨੇ ਮੈਨੂੰ ਪੈਸੇ ਲਾਏ ਦਾ ਕੋਈ ਫਾਇਦਾ ਨਹੀਂ ਹੈਗਾ ਜੇ ਮੈਂ ਬਾਹਰ ਮਸ਼ੀਨਾਂ। ਬਾਕੀ ਆਪਾਂ ਸਾਡਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਨਾ। ਅੰਕਲ ਨੂੰ ਮੈਂ ਜਵਾਬ ਦੇ ਕੇ ਆਇਆ, ਸਾਡੀ ਉੱਕਣੇ ਗੱਲਬਾਤ ਆ। ਆ ਵਿੱਚ ਦੋ ਚਾਰ ਕੇ ਚਮਚੇ ਜੂੰ ਹੀ ਪਤਾ ਨਹੀਂ ਕਿਹੜੇ ਐ ਕਮੈਂਟ ਕਰਨ ਵਾਲੇ, ਕਿਹੜੇ ਨਹੀਂ ਹੈਗੇ। ਜੇ ਬਾਈ ਇੰਨਾ ਹੀ ਦਮ ਹੈਗਾ ਨਾ, ਹਨਾ, ਬੰਦਾ ਦਾ ਨਾਂ ਆਪਣਾ ਤਾਂ ਆਪਣਾ ਨੰਬਰ ਵੀ ਦਵੇ ਨਾਲ ਕਮੈਂਟ ਦੇ। ਕਮੈਂਟ ਕਰਨੇ ਵੀਰੇ ਸੌਖੇ ਆ, ਪਰ ਕਮੈਂਟ ਦੇ ਵਿੱਚ ਆਪਣਾ ਨਾਂ ਨੰਬਰ ਸਾਰਾ ਪਤਾ ਦਵੇ ਹਨਾ, ਸਵਾਦ ਤਾਂ ਫੇਰ ਆ। ਐ ਨਹੀਂ ਪਤਾ ਲੱਗਦਾ ਹੁੰਦਾ ਫੇਕ ਆਈਡੀਆਂ ਬਣਾ ਕੇ ਕਮੈਂਟ ਕਰਨ ਦਾ ਕੀ ਫਾਇਦਾ ਹੈ ਕਿ ਨਹੀਂ?
ਇਹ ਤਾਂ ਗੱਲ ਹੈ,
ਜੇ ਹੁਣ ਅਸੀਂ ਤੇਰੇ ਪਿੱਠ ਪਿੱਛੇ ਤੇਰੇ ਮੂੰਹ ਪਰ ਮੈਂ ਤਾਂ ਉਹ ਨਾ ਬੋਲਾਂ ਹੈਂ, ਪਿੱਠ ਪਿੱਛੇ ਜਾ ਕੇ ਤੈਨੂੰ ਮੈਂ ਬੁਰਾਈ ਕਰਾਂ ਤੇਰੀ ਫੇਕ ਆਈਡੀ ਬਣਾ ਕੇ, ਹੈਂ, ਆਪਣਾ ਨਾਂ ਬਦਲ ਕੇ, ਇਹ ਨਹੀਂ ਹੁੰਦੀ ਕੋਈ ਬੰਦੇ ਹੈਂ।
ਇਹ ਤਾਂ ਗਲਤ ਹੈ ਗੱਲ। ਬੰਦਿਆਂ ਵਾਲੀਆਂ ਕਰਤੂਤਾਂ ਥੋੜੋ ਹੈ, ਬੰਦਿਆਂ ਵਾਲੀਆਂ ਗੱਲਾਂ ਥੋੜੋ।
ਉਹੀ ਤਾਂ ਗੱਲ ਆ, ਬੰਦੇ ਵਾਲੀਆਂ ਗੱਲਾਂ ਥੋੜੀ ਹੁੰਦੀਆਂ। ਜਾਂ ਤਾਂ ਬੰਦਾ ਵੀ ਸਾਹਮਣੇ ਨਾਂ ਵੀ ਦੱਸੇ ਆਪਣਾ ਹਨਾ ਵੀ ਆਹ ਨਾਂ ਆ ਮੇਰਾ, ਆਹ ਮੇਰਾ ਪਿੰਡ ਆ, ਵੀ ਮੈਂ ਬਾਈ ਕਮੈਂਟ ਕਰਿਆ, ਮੈਂ ਕਰਦਾ, ਫੇਰ ਬਾਈ ਪਤਾ ਲੱਗ ਸਵਾਦ ਹੁੰਦਾ ਇਹਦਾ।
ਹਾਂ,
ਹੁਣ ਕੀ ਆ, ਐਵੇਂ ਲੁੱਕ ਕੇ ਕਹਿੰਦਾ ਜਿਵੇਂ ਚੂਹੇ ਨੂੰ ਬਿੱਲੀ ਨੂੰ ਦੇਖ ਕੇ ਚੂਹਾ ਲੁਕੀ ਜਾਂਦਾ ਹੁੰਦਾ, ਉਹ ਕੰਮ ਆ ਵੀ ਕੁੜਾ ਲੁੱਕ ਕੇ ਖੁੱਡ ਦੇ ਵਿੱਚੋਂ ਹੀ ਕੰਮ ਕਰੀ ਜਾਣਾ, ਉਹ ਕੰਮ ਗਲਤ ਆ। ਜੇ ਹਨਾ ਗੱਲਬਾਤ ਹੈਗੀ ਆ ਕੋਈ ਮੈਨੂੰ ਦੱਸੋ ਮੇਰੇ ਨਾਲ। ਮੈਂ
ਜੇ ਦਾਮਾਂ ਤਾਂ ਸਿੱਧਾ ਹੱਕ ਤੇ ਵੱਜੋ ਆ ਕੇ।
ਨਹੀਂ ਚੱਲ ਉਹ ਤਾਂ ਆਪਾਂ ਐਂ ਕਹਿੰਦੇ ਨਹੀਂ ਵੀ ਚੱਲ ਆਪਣਾ ਹਨਾ ਕੋਈ ਗੱਲਬਾਤ ਆ ਬਾਈ, ਆਪਣਾ ਕੋਈ ਰੌਲਾ, ਉਹ ਵੀ ਦੱਸ ਮੈਨੂੰ ਵੀ ਤੇਰਾ ਮੈਂ ਕੀ ਮਾੜਾ ਕਰਿਆ ਹਨਾ, ਜਿਹੜਾ ਤੂੰ ਕਮੈਂਟ ਕਰਦਾ। ਬਾਕੀ ਚਲੋ ਸਮਝ ਹੁੰਦੀ ਆ ਬਾਈ, ਚੰਗੇ ਬੰਦੇ ਜਿਹੜੇ ਆ ਨਾ ਉਹ ਤਾਂ ਬਾਈ ਇਹ ਗੱਲ ਜਿਹੜੇ ਕਬੀਲਦਾਰ ਆ ਜਾਂ ਜ਼ਿੰਮੇਵਾਰੀ ਵਾਲੇ ਬੰਦੇ ਉਹ ਤਾਂ ਸਮਝਦੇ ਆ ਗੱਲਾਂ ਨੂੰ। ਬਾਕੀ ਆਪਣੀ ਆਪਣੀ ਬੰਦੇ ਦੀ ਹਨਾ ਹਰੇਕ ਦੀ ਸੋਚਣੀ ਹੁੰਦੀ ਆ ਬਾਈ। ਮਸ਼ੀਨਾਂ ਹੁਣ ਉਹਨਾਂ ਦੀਆਂ, ਹੁਣ ਜੇ ਮੈਂ ਉਹਨਾਂ ਦੀਆਂ ਚਲਾਉਂਦਾ ਵਿੱਚੇ ਹਨਾ, ਮੰਨ ਲਓ ਮੈਂ ਆਪਣੀ ਵੀ ਚਲਾਉਂਦਾ, ਨਾਲੇ ਚਲਾਉਂਦਾ ਫਿਰ ਬਾਈ ਆਪਣੀ ਵੀ ਉੱਥੀ ਮੈਂ ਕੱਲ੍ਹ ਨੂੰ। ਚਲੋ ਅੱਜ ਤਾਂ ਸਾਡੀ ਵਧੀਆ ਨਾ, ਇੱਕ ਦੂਏ ਦਾ ਹੈਲੋ ਹਾਏ ਵੀ ਆ।
ਹਾਂਜੀ
ਚਲੋ ਕੀ ਪਤਾ ਵੀਰੇ ਸਮੇਂ ਦਾ ਕਣਕ 'ਚ ਮੈਂ ਨਾਲੇ ਲਿਆਵਾਂ ਮਸ਼ੀਨਾਂ ਹੈਂ। ਮੈਂ ਕਹਿ ਕੇ ਵੀ ਆਇਆ, ਹੁਣ ਮੈਂ ਇੱਕ ਦਿਨ ਫੇਰ ਫੋਨ ਲਾਇਆ, ਮੈਂ ਕਿਹਾ ਮੱਕੀ ਐਮਪੀ ਦੇ ਵਿੱਚ ਮੱਕੀ ਬਹੁਤ ਆ ਵੀ ਇੱਥੇ ਨਾ ਆਪਣਾ ਮੇਰਾ ਸਿਸਟਮ ਲੋਡ ਆ ਗਿਆ ਨਾ ਮੱਕੀ ਦਾ, ਵੀ ਚੱਲ ਇੱਕ ਮਸ਼ੀਨ ਮੈਂ ਅੰਕਲ ਲੈ ਕੇ ਜਾਣੀ ਆ ਵੀ ਲੈ ਜਾਊਂਗਾ ਨਾਲੇ।
ਹਾਂਜੀ ਹਾਂਜੀ ਹਾਂਜੀ,
ਕਹਿੰਦਾ ਕੋਈ ਗੱਲ ਨਹੀਂ ਲੈ ਜੀ, ਸਾਡੀ ਕੋਈ ਗੱਲਬਾਤ ਨਹੀਂ।
ਠੀਕ ਹੈ।
ਵਿੱਚ ਆ ਕਤੀੜਾਂ ਪਤਾ ਨਹੀਂ ਕਿਆ ਕਿਆ ਕਈ ਕੋਈ ਕਹਿੰਦਾ ਸਾਹਕੋਟ ਧੋਖਾ ਦੇ ਆਇਆ, ਕੋਈ ਕਹਿੰਦਾ ਐਂ ਕਰ ਗਿਆ। ਬਾਈ ਕੋਈ ਕਿਸੇ ਨੇ ਮੁੱਲ ਥੋੜੀ ਖਰੀਦਿਆ ਹੁੰਦਾ।
ਹੈਂ। ਜੇ ਹੁਣ ਆ ਬਾਈ ਮੇਰੇ ਕੋਲ ਸੀਜ਼ਨ ਲਾਉਣ ਆਇਆ ਅੱਜ ਇਹ, ਜੇ ਕੱਲ ਨੂੰ ਇਹ ਮੇਰੇ ਕੋਲ ਤੇ ਚੱਲ ਜਾਵੇ ਤਾਂ ਮੈਂ ਕਿਤੇ ਇਹਨੂੰ ਐਂ ਥੋੜੀ ਕਹੂੰਗਾ ਮੈਨੂੰ ਧੋਖਾ ਦੇ ਗਿਆ ਇਹ। ਧੋਖਾ ਤਾਂ ਉਹ ਹੁੰਦਾ ਜੇ ਮੇਰੇ ਕੋਲ ਤੇ ਸੀਜ਼ਨ ਦੇ ਵਿੱਚ ਭੱਜੇ, ਹੈਂ, ਜਿਵੇਂ ਹੁਣ ਤੂੰ ਅੱਜ ਭੱਜਵੇਂ, ਇਹ ਧੋਖਾ ਹੁੰਦਾ।
ਸੀਜ਼ਨ ਦੇ ਵਿਚਾਲੇ ਹੀ ਛੱਡ ਕੇ ਭੱਜੇ।
ਜੇ ਹੁਣ ਸੀਜ਼ਨ ਲੱਗੇ ਤੇ ਬਾਅਦ ਮੈਨੂੰ ਕਹਿ ਕੇ ਜਾਵੇ ਵੀ ਬਾਈ ਚੰਗਾ ਹਨਾ, ਮੈਂ ਸੀਜ਼ਨ ਨਹੀਂ ਲਾਉਣਾ ਬਾਈ ਗਾਹਾਂ ਤੇਰੇ ਨਾਲ, ਉਹ ਕਰਾ ਧੋਖਾ ਯਾਰ।
ਹੂੰ।
ਹੈਂ, ਪਤਾ ਨਹੀਂ। ਬਾਕੀ ਐ ਵੀ ਹੁਣ ਜੇ ਆਪ ਦੀ ਆਪਾਂ ਮਸ਼ੀਨ ਲੈ ਲਈ, ਫਿਰ ਬਾਈ ਉਹਨਾਂ ਦੀਆਂ ਹਨਾ ਮਸ਼ੀਨਾਂ ਵਿੱਚ ਉਹਨਾਂ ਦੇ ਚਲਾਉਂਦਾ, ਵਿੱਚ ਆਪ ਦੀਆਂ ਚਲਾਉਂਦਾ। ਤੇ ਅੱਜ ਤਾਂ ਚਲੋ ਵਧੀਆ ਚੱਲਦਾ ਰਾ ਕੰਮ ਆ ਸਾਡਾ ਦੋਨਾਂ ਦਾ, ਕੱਲ ਨੂੰ ਕੋਈ ਉਹਨਾਂ ਦੇ ਮਨ ਚ ਆਉਂਦੀ, ਮੇਰੇ ਮਨ ਚ ਆਉਂਦੀ ਹੈ ਨਾ, ਵੀ ਉਹਨਾਂ ਦੇ ਮਨ ਚ ਇਹ ਆਉਂਦੀ ਵੀ ਸਾਡਾ ਕੰਮ ਮਸ਼ੀਨਾਂ ਕਨੀ ਘੱਟ ਦੇਖਦਾ, ਆਪਦੀ ਕਨੀ ਜ਼ਿਆਦਾ ਦੇਖਦਾ।
ਹਾਂਜੀ। ਹਾਂਜੀ।
ਮੇਰੇ ਇਹ ਧਿਆਨ ਚ ਆਉਂਦਾ ਵੀ ਯਾਰ ਮੇਰਾ ਨਹੀਂ ਇਹ ਕਰਦੇ, ਆਪਣੀਆਂ ਮਸ਼ੀਨਾਂ ਕਨੀ ਆਪਣੇ ਮਸ਼ੀਨਾਂ ਭੇਜੀ ਜਾਂਦੇ, ਮੇਰੀ ਕਨੀ ਦੇਖਦੇ, ਮੇਰੇ ਕਨੀ ਦੇਖਦੇ, ਮੈਂ ਵੀ ਚਲਾਉਣਾ ਵਿੱਚ। ਫੇਰ ਬਾਈ ਬਹੁਤ ਨਾ ਗੱਲਾਂ ਬਣ ਜਾਂਦੀਆਂ, ਫੇਰ ਸਵਾਦ ਨਹੀਂ ਆਉਂਦਾ ਹੈਗਾ ਨਾ ਵੀ ਐਵੇਂ ਵੀ ਜਦ ਆਪਾਂ ਮਸ਼ੀਨ ਆਪ ਦੀ ਲੈ ਲਈ ਹੈ ਨਾ, ਫਿਰ ਆਇਆ ਵੀ ਚਲੋ ਹੁਣ ਮਿਹਨਤ ਕਰਕੇ ਬਾਈ ਇੱਕ ਹੋਰ ਹੌਲੀ ਹੌਲੀ ਲੈ ਲਾਂਗੇ ਨਾ ਇੱਕ ਆਪਣੀ, ਨਾਲੇ ਵੀ ਚੱਲੀ ਜਾਵਾਂਗੇ ਇਹ ਚੀਜ਼ਾਂ।
ਹਾਂਜੀ।
ਬਾਕੀ ਧੋਖੇ ਧਾਕੇ ਵਾਲੀ ਤਾਂ ਬਾਈ ਕੋਈ ਗੱਲ ਨਹੀਂ ਹੈਗੀ ਹੈ ਨਾ, ਕੋਈ ਪੈਸਾ ਨਹੀਂ ਕੋਈ ਨਾ ਲਿਆ ਹੋਇਆ ਕਿਸੇ ਤੇ ਮੈਂ ਐਡਵਾਂਸ। ਪੁੱਛ ਲਿਓ ਚਾਹੇ ਅੰਕਲ ਨੂੰ ਵੀ NINDER ਪੈਸੇ ਕਿਵੇਂ ਲੈ ਜਾਂਦਾ ਸੀਜ਼ਨ ਦੇ, ਤਿੰਨ ਤਿੰਨ ਸੀਜ਼ਨਾਂ ਬਾਅਦ ਪੈਸੇ ਲੈ ਕੇ ਜਾਂਦਾ ਤਾ ਬਾਈ ਮੈਂ। ਮੱਕੀ ਦਾ ਸੀਜ਼ਨ ਲਾ, ਮੱਕੀ ਦਾ ਸੀਜ਼ਨ ਆ ਕੇ ਹਿਸਾਬ ਹੁੰਦਾ ਨਾ ਮੇਰਾ, ਕਣਕ ਝੋਨੇ ਦੇ ਪੈਸੇ ਪਏ ਰਹਿੰਦੇ ਦੁੱਕਣੇ।
ਕਿਆ ਬਾਤ ਹੈ।
ਹਾਂ, ਮੱਕੀ ਦਾ ਸੀਜ਼ਨ ਆ ਕੇ ਮੇਰਾ ਹਿਸਾਬ ਹੁੰਦਾ ਤਾ ਬਾਈ। ਚਲੋ ਇਹੀ ਗੱਲਾਂ ਬਾਈ, ਬਾਕੀ ਮੀਂਹ ਹਟ ਤਾਂ ਗਿਆ ਹਨਾ,
ਘਟ ਗਿਆ ਵੀ ਤਾਂ।
ਪਾਣੀ ਪਾਣੀ ਖੜਾ ਕਰ ਗਿਆ ਬਾਈ ਸੜਕ ਤੇ ਫੇਰ। ਲੈ ਹੁਣ ਨਾ ਰੱਬਾ ਪਾ, ਹੁਣ ਤਾਂ ਦਿਨ ਦਸ ਦੇ ਦੇ ਬਸ, ਦਸਾਂ ਦਸਾਂ ਵੀਹਾਂ ਦਿਨਾਂ ਦੇ ਵਿੱਚ ਕੰਮ ਸਾਫ਼ ਹੋ ਜੂਗਾ ਨਾ ਵਿੱਚੇ।
ਵੀਹਾਂ ਦਿਨਾਂ ਚ ਰਗੜਿਆ ਜਾਣਾ, ਵੀਹਾਂ ਦਿਨਾਂ ਚ ਕੰਮ ਫਤਿਹ।
ਹੈਂ, ਦਾ ਵੀਹ ਵੀਹ ਬਾਈ ਦਿਨ ਦੀ ਗੇਮ ਆ ਸਾਰੀ।
ਹਾਂ, ਵੀਹ ਦਿਨ ਠੋਕ ਕੇ ਲੱਗ ਜਾਣ ਬਾ, ਵੀਹ ਦਿਨ ਠੋਕ ਕੇ ਲੱਗ ਜਾਣ।
ਹੈਂ, ਹਾਂ, ਵੀਹ ਬਾਈ ਦਿਨ ਠੋਕ ਕੇ ਲੱਗੇ ਬਸ, ਫੇਰ ਬਾਰੇ ਨਿਆਰੇ ਆ, ਫੇਰ ਨਹੀਂ ਮਰਦੇ।
ਅੰਤਾਂ ਹੋ ਜਾਣਾ। ਹੂੰ।
ਚੱਲ ਮਰਨੇ ਨੂੰ ਕਿਹੜਾ ਆਇਆ ਵੀ ਹੁਣ ਆਪਣਾ ਵਧੀਆ ਉੱਥੇ ਵੀ ਕੰਮ ਵਧੀਆ ਹੋ ਗਿਆ।
ਜੇ ਉੱਥੇ ਨਾਮ ਹੀ ਪੈਂਦਾ ਫੇਰ ਵੀ ਆਪਣਾ ਸਰਕਲ ਲੋਟ ਆਉਂਦਾ।
ਹਾਂ, ਜੇ ਉੱਥੇ ਨਾਮ ਹੀ ਪੈਂਦਾ ਤਾਂ ਆਪਣੇ ਚਾਰ ਦਿਨ ਹੋਰ ਲੱਗ ਜਾਂਦੇ ਬਾ, ਫੇਰ ਤਾਂ ਨਜ਼ਾਰੇ ਹੀ ਤੇ ਫਿਰ ਤਾਂ ਕਹਿਣਾ ਹੀ ਗਿਆ ਤੇ।
ਹੂੰ।
ਚਲੋ ਬਾਕੀ ਮੋਨੂ ਦਾ ਇੰਤਜ਼ਾਰ ਕਰਦੇ ਆ, ਹਜੇ ਆਇਆ ਨਹੀਂ। ਮੀਂਹ ਪੈਂਦਾ ਬਾਈ ਬਹੁਤ, ਮੀਂਹ ਪੈਣ ਕਰਕੇ ਆ ਨਾ ਵੀ ਉਹ ਵੀ ਕਿਤੇ ਖੜਾ ਹੋਣਾ ਵਿਚਾਰਾ, ਮੋਟਰਸਾਈਕਲ ਤੇ ਗਿਆ। ਬਾਕੀ ਜਿਹੜੇ ਬੰਦੇ ਕੋਲ ਮਸ਼ੀਨ ਚਲਾਉਣੀ ਆ ਉਹ ਵੀ, ਉਹਨੂੰ ਵੀ ਫੋਨ ਲਾਇਆ ਤਾਂ ਉਹ ਵੀ ਨਹੀਂ ਹਜੇ ਆਇਆ। ਕਹਿੰਦਾ ਆਉਣਾ ਸਰਦਾਰ ਜੀ, ਬਾਰਿਸ਼ ਬਹੁਤ ਹੋ ਰਹੀ ਆ। ਮੈਂ ਕਿਹਾ ਚੱਲ ਨਜ਼ਾਰੇ ਨਾਲ ਆ ਜੀ ਹੌਲੀ ਹੌਲੀ, ਹੋਰ ਕੀ ਆ। ਬਾਕੀ ਗੁਰਦੀਪ ਬਾਈ ਦੀ ਬਾਈ ਧੰਨਵਾਦ ਕਰਦੇ ਆ ਗੁਰਦੀਪ ਦਾ ਹਨਾ, ਜਿਹੜੇ ਵਿਚਾਰੇ ਨੇ ਅੱਧੇ ਬੋਲ ਤੇ ਗੱਡੀ ਬਲੈਰੋ ਨਵੀਂ ਗੱਡੀ ਆ, ਜਦੇ ਕਹਿਤਾ, ਕਹਿੰਦਾ ਬਾਈ ਲੈ ਜਾ। ਆਹ ਪਈ ਆ ਡੈਮੋ ਮਲਕੀਤ ਦੀ।
ਮਲਕੀਤ ਡੀਲੈਕਸ ਮਾਡਲ ਪਿਆ, ਨਵੀਂ ਗੱਡੀ ਆ ਬਲੈਰੋ, ਆਪਾਂ ਵੀ ਦੇਖੀਏ ਕੋਈ ਇਹੋ ਜਿਹੀ ਹੈ ਨਾ।
ਹੋਰ ਭਾਈ, ਆਪਾਂ ਵੀ ਗਾਂਹ ਵਾਲੇ ਸੀਜ਼ਨ ਲੈ ਆਈਏ।
ਹਾਂ, ਨਹੀਂ ਲੈ ਲੈਣੀ ਬਾਈ, ਜਾਂ ਜਾਂ ਪਿਕਅਪ ਜੀ ਲਊਂਗਾ ਮਹਿੰਦਰਾ ਜੀ, ਜਾਂ ਬਲੈਰੋ ਲਊਂਗਾ, ਵਧੀਆ ਗੱਡੀ ਆ।
ਹਾਂ, ਜਾਂ ਮਹਿੰਦਰਾ, ਜਾਂ ਮਹਿੰਦਰਾ ਲੈ ਲਿਓ ਜਾਂ ਇਹ ਲੈ ਲਓ।
ਹੂੰ, ਨਹੀਂ ਵਧੀਆ, ਕੋਈ ਦੇਖ ਕੇ ਨਾ ਪੁਰਾਣੀ ਜੀ ਠਲਕੀ ਜੀ ਕੋਈ, ਜਿਹੜੀ ਮਸ਼ੀਨਾਂ ਨਾਲ ਚੱਲੀ ਜਾਵੇ, ਜਿਵੇਂ ਡੀਜ਼ਲ ਡੂਜ਼ਲ ਲਿਆਉਣਾ ਜਾਂ ਕੋਈ ਪਿੰਡ ਤੇ ਸਮਾਨ ਸਮੂਨ ਲਿਆਉਣਾ।
ਹੂੰ। ਹਾਂ, ਡੀਜ਼ਲ ਡੂਜ਼ਲ ਲਿਆਉਣਾ ਕਈ ਵਾਰ, ਜਿਵੇਂ ਮੰਨ ਕੇ ਉੱਥੋਂ ਸਮਾਨ ਸਮੂਨ ਚੱਕ ਕੇ ਲਿਆਉਣਾ ਸੀਗਾ।
ਹਾਂ, ਮਸ਼ੀਨ ਦੇ ਮਗਰੇ ਪਾ ਲਵੇ ਟਰਾਲੇ ਦੇ, ਨਹੀਂ ਚੱਕ ਕੇ ਉਹ ਮੂਹਰਲਾ ਟਾਇਰ ਫ੍ਰੀ ਕਰ ਲਵੇ ਹਨਾ।
ਹਾਂਜੀ ਹਾਂ।
ਨਹੀਂ ਕਰਦੇ ਆ ਗਾਂ ਨੂੰ ਇੱਕ ਮਾਰਦੇ ਆ ਛੋਟੀ ਜਿਹੀ ਹਿੰਮਤ, ਇੱਧਰ ਤੇ ਮਿਲ ਜਾਣੀ ਕੋਈ ਜੀਪਾਂ ਹੀ ਮਿਲ ਜਾਣ, ਚਾਹੇ ਮੇਜਰ ਜੀਪ ਜੀ ਮਿਲ ਜਾਵੇ ਉਹ।
ਹਾਂ, ਮੇਜਰ ਜੀਪ ਜੀ ਮਾਰ ਲਿਆ ਸੀ।
ਹਾਂ, ਮੀਂਹ ਬਾਈ ਖਾਸਾ ਪੈ ਗਿਆ ਅਜੇ। ਅਸੀਂ ਤਾਂ ਕਹਿੰਦੇ ਵੀ ਇਹ ਏਰੀਆ ਸੁੱਕਾ ਪਿਆ, ਖੇਤ ਦੇਖਦੇ ਆ ਤੇ ਵਾਹੇ ਪਏ ਆ, ਪਰ ਇੱਧਰ ਤਾਂ ਧੂੜੇ ਕੱਢਤੀ ਮੀਂਹ ਨੇ। ਅੱਧਾ ਪੌਣਾ ਘੰਟਾ ਹੋ ਗਿਆ ਪੈਂਦੇ ਨੂੰ ਹਨਾ।
ਘੰਟਾ ਹੋ ਗਿਆ ਭਾਈ, ਘੰਟਾ ਹੋ ਗਿਆ।
ਹੈਂ, ਹਾਂ, ਆਪਾਂ ਕਿੰਨੇ ਵਜੇ? ਸਾਢੇ ਕੁ ਤਿੰਨ ਵਜੇ ਆਏ ਤੇ ਉਰੇ ਸਾਢੇ ਚਾਰ ਹੋ ਗਏ।
ਸਾਢੇ ਚਾਰ ਹੋ ਗਏ, ਤਿੰਨ ਵਜੇ ਆਏ ਸੀ ਆਪਾਂ, ਡੇਢ ਘੰਟਾ ਹੋ ਗਿਆ।
ਹਾਂ, ਚਲੋ ਚਲੋ ਠੀਕ ਹੈ ਜੀ, ਮਿਲਦੇ ਆਂ ਵੀਰੇ ਹੁਣ ਕਿਸੇ ਅਗਲੀ ਵੀਡੀਓ 'ਚ। ਬਾਕੀ ਆਪਣੇ ਚੈਨਲ ਨੂੰ ਹਨਾ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੰਟੀ ਜੀ ਦਬਾ ਦਿਓ ਜਿਹੜੇ ਮੇਰੇ ਵੀਰ ਨਵੇਂ ਆਏ ਚੈਨਲ ਤੇ। ਮਿਲਦੇ ਆ ਜੀ ਫਿਰ ਹੁਣ, ਧੰਨਵਾਦ, ਜਦ ਤੱਕ ਰੱਬ ਰਾਖਾ ਜੀ।